ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੇਖ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਗਿਆਰਾਂ ਮਾਰਚ ਤੋਂ ਲੈ ਕੇ ਸੋਲਾਂ ਮਾਰਚ ਦੇ ਮੌਸਮ ਦੀ। ਆ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤੇ ਇੱਕ ਜਿਹੜਾ ਸਿਸਟਮ ਪਹੁੰਚ ਰਿਹਾ ਜੋ ਕਿ ਤੇਰਾਂ ਤੋਂ ਲੈ ਕੇ ਸੋਲਾਂ ਮਾਰਚ ਦੇ ਦੌਰਾਨ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਆ ਕਿਹੜੇ ਕਿਹੜੇ ਖੇਤਰਾਂ ਨੂੰ ਸਰ ਪੱਛਮੀ ਯੂਪੀ ਤੇ ਦਿੱਲੀ ਦੇ ਕਿਹੜੇ ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਤੇਰਾਂ ਤੋਂ ਲੈ ਕੇ ਸੋਲਾਂ ਮਾਰਚ ਦੇ ਦੌਰਾਨ। ਤੇ ਉਸ ਗਿਆਰਾਂ ਤੇ ਬਾਰਾਂ ਮਾਰਚ ਨੂੰ ਜਿਹੜੇ ਕਿਹੜੇ ਕਿਹੜੇ ਇਲਾਕਿਆਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਹਵਾ ਦੀ ਗਤੀ ਕੀ ਰਹੇਗੀ, ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਸਭ ਤੋਂ ਪਹਿਲਾਂ ਗੱਲ ਕਰੀਏ ਗਿਆਰਾਂ ਮਾਰਚ ਤੇ ਬਾਰਾਂ ਮਾਰਚ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਏ। ਗਿਆਰਾਂ ਤੇ ਬਾਰਾਂ ਨੂੰ ਜਿਹੜੀ ਬੱਦਲਵਾਈ ਜ਼ਰੂਰ ਕ੍ਰਾਸ ਕਰਦੀ ਰਹਿਣੀ, ਉੱਚੇ ਲੈਵਲ ਦੀ ਬੱਦਲਵਾਈ ਤੇ ਮੀਂਹ ਦੇ ਕੋਈ ਵੀ ਅਸਾਰ ਜਿਹੜੇ ਬਣਦੇ ਦਿਖਾਈ ਨਹੀਂ ਦੇ ਰਹੇ। ਗਿਆਰਾਂ ਮਾਰਚ ਨੂੰ ਹੋ ਸਕਦਾ ਜਿਹੜੀ ਕਈ ਖੇਤਰਾਂ ਵਿੱਚ ਸੰਘਣੀ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਾਂ ਕਿਣਮਿਣ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਜ਼ਿਆਦਾਤਰ ਖੇਤਰਾਂ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ ਗਿਆਰਾਂ ਤੇ ਬਾਰਾਂ ਮਾਰਚ ਨੂੰ। ਬਾਰਾਂ ਮਾਰਚ ਨੂੰ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ ਜਿਹੜੀ ਹਲਕੀ ਫੁਲਕੀ ਬੱਦਲਵਾਈ ਕਿਤੇ ਕਿਤੇ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਜ਼ਿਆਦਾਤਰ ਇਲਾਕੇ ਵਿੱਚ ਮੌਸਮ ਜਿਹੜਾ ਠੀਕ ਠਾਕ ਬਣਿਆ ਰਹਿਣ ਦੇ ਜਿਹੜੇ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ ਤੇਰਾਂ ਮਾਰਚ ਅੱਜ ਜਿਹੜਾ ਵੇਖ ਸਕਦੇ ਹੋ, ਤੇਰਾਂ ਮਾਰਚ ਦੀ ਸਵੇਰ ਨੂੰ ਜਿਹੜਾ ਮਾਝਾ ਦੁਆਬਾ ਦੇ ਖੇਤਰ ਜਾਂ ਦੁਪਹਿਰ ਸ਼ਾਮ ਦੇ ਆਸ-ਪਾਸ ਮਾਝਾ ਦੁਆਬਾ ਜਾਂ ਪੂਰਬੀ ਪਹਾੜਾਂ ਦੇ ਨਾਲ ਲੱਗਦੇ ਖੇਤਰ, ਯਾਨੀ ਕਿ ਤੇਰਾਂ ਮਾਰਚ ਨੂੰ ਜਿਹੜੀ ਮੀਂਹ ਦੀ ਸ਼ੁਰੂਆਤ ਹੋ ਜਾਏਗੀ, ਯਾਨੀ ਕਿ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਤੇਰਾਂ ਮਾਰਚ ਨੂੰ ਕੁਝ ਖੇਤਰਾਂ ਵਿੱਚ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਸੋ ਸਰ ਚੌਦਾਂ ਨੂੰ ਵੀ ਜਿਹੜੇ ਕੁਝ ਖੇਤਰਾਂ ਵਿੱਚ ਜਿਹੜੀ ਸੰਭਾਵਨਾ ਬਣ ਸਕਦੀ। ਤੇ ਮੇਨ ਤੌਰ ਤੇ ਆਪਾਂ ਗੱਲ ਕਰੀਏ ਪੰਦਰਾਂ, ਜਿਹੜੀ ਪੰਦਰਾਂ ਜ਼ਿਆਦਾ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਮੇਨ ਤੌਰ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤੇਰਾਂ ਦੇ ਲੈ ਕੇ, ਠੀਕ ਹੈ, ਤੇਰਾਂ ਤੋਂ ਲੈ ਕੇ ਸੋਲਾਂ ਮਾਰਚ ਦੇ ਦੌਰਾਨ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਪੱਛਮੀ ਯੂਪੀ ਤੇ ਦਿੱਲੀ ਦੇ ਮੌਸਮ ਵਿੱਚ ਜਿਹੜੀ ਤਬਦੀਲੀ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਤੇਰਾਂ ਦੀ ਖਾਸ ਤੌਰ ਤੇ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਸੋਲਾਂ ਦੀ ਦੁਪਹਿਰ ਸ਼ਾਮ ਦੇ ਵਿਚਕਾਰ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਤੇ ਇਸ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ ਹੈ। ਤਾਂ ਪੰਜਾਬ ਦੇ ਵਿੱਚ ਵੀ ਕਈ ਖੇਤਰਾਂ ਵਿੱਚ ਹਲਕੇ ਮੀਂਹ ਦੇ ਨਾਲ ਕਿਤੇ ਕਿਤੇ ਦਰਮਿਆਨੇ ਤੇ ਕੁਝ ਥੋੜ੍ਹੇ ਬਹੁਤ ਖੇਤਰਾਂ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲੇ, ਕੁਝ ਖੇਤਰਾਂ ਵਿੱਚ ਹਲਕੇ ਤੇ ਕੁਝ ਇਲਾਕਿਆਂ ਵਿੱਚ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਪੱਛਮੀ ਯੂਪੀ ਵਿੱਚ ਵੀ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਦਿੱਲੀ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਪੰਜਾਬ ਦੇ ਖਾਸ ਤੌਰ ਤੇ ਆਪਾਂ ਗੱਲ ਕਰੀਏ ਇਸ ਵਿੱਚ ਤੁਹਾਨੂੰ ਜ਼ਿਲ੍ਹੇਵਾਰ ਅਪਡੇਟ ਆਪਾਂ ਜਲਦੀ ਨੈਕਸਟ ਵੀਡੀਓ 'ਚ ਅਪਲੋਡ ਕਰਾਂਗੇ, ਠੀਕ ਹੈ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਜਿਹੜੇ ਮੀਂਹ ਦੇ ਆਸਾਰ ਬਣਨਗੇ। ਤਾਂ ਮੇਨ ਤੌਰ ਤੇ ਤੇਰਾਂ ਤੋਂ ਲੈ ਕੇ, ਠੀਕ ਹੈ, ਤੇਰਾਂ ਤੋਂ ਲੈ ਕੇ ਤੇ ਸੋਲਾਂ ਦੇ ਦਰਮਿਆਨ ਜਿਹੜਾ ਸਿਸਟਮ ਲੱਗਣ ਦੇ ਆਸਾਰ ਨੇ। ਤਾਂ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਜ਼ਿਆਦਾਤਰ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਜ਼ਿਆਦਾਤਰ ਖੇਤਰਾਂ ਵਿੱਚ ਹਲਕਾ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਜਿਹੜੀ ਤੇਜ਼ ਮੀਂਹ ਦੀ ਯਾਨੀ ਕਿ ਤਗੜੇ ਮੀਂਹ ਦੇ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਗੱਲ ਕਰੀਏ ਗਿਆਰਾਂ ਤੇ ਬਾਰਾਂ ਮਾਰਚ ਨੂੰ ਹਵਾ ਦੀ ਗਤੀ ਠੀਕ ਠਾਕ ਯਾਨੀ ਕਿ ਹਲਕੇ ਦਰਮਿਆਨੇ ਰਫ਼ਤਾਰ ਦੀਆਂ ਆ ਵਗਦੀਆਂ ਰਹਿਣਗੀਆਂ। ਗਿਆਰਾਂ ਤੇ ਬਾਰਾਂ ਮਾਰਚ ਨੂੰ ਜ਼ਿਆਦਾਤਰ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਦੇ ਵਗਣ ਦੀ ਸੰਭਾਵਨਾ। ਉਸ ਤੋਂ ਬਾਅਦ ਤੇਰਾਂ ਨੂੰ ਜਾਂ ਬਾਰਾਂ ਨੂੰ ਹੋ ਸਕਦਾ ਹੈ, ਜਾਂ ਦੁਪਹਿਰ, ਸ਼ਾਮ ਜਾਂ ਰਾਤ ਦੇ ਕਰੀਬ ਬਾਰਾਂ ਮਾਰਚ ਨੂੰ ਆ ਚੰਡੀਗੜ੍ਹ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਜਾਂ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਕੁਝ ਖੇਤਰ ਹੋ ਗਏ, ਇਹਨਾਂ ਵਿੱਚ ਥੋੜ੍ਹੀ ਜਿਹੀ ਗਤੀ ਜਿਹੜੀ ਵੇਖਣ ਨੂੰ ਮਿਲ ਸਕਦੀ। ਬਾਕੀ ਜ਼ਿਆਦਾਤਰ ਖੇਤਰਾਂ ਵਿੱਚ ਨਾਰਮਲ ਹਵਾ ਜਾਣੀ ਕਿ ਹਲਕੇ ਦਰਮਿਆਨੇ ਰਫ਼ਤਾਰ ਦੀਆਂ ਚੱਲਦੀਆਂ ਰਹਿਣਗੀਆਂ। ਤਾਂ ਉਸ ਵਾਰ ਤੇਰਾਂ ਨੂੰ ਜਿਹੜੇ ਕੁਝ ਖੇਤਰਾਂ ਵਿੱਚ ਗਤੀ ਜਿਹੜੀ ਵੇਖਣ ਨੂੰ ਮਿਲ ਸਕਦੀ, ਖਾਸ ਤੌਰ ਤੇ ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਮਾਝਾ ਦੁਆਬਾ ਦੇ ਕੁਝ ਪੱਛਮੀ ਖੇਤਰ ਜਾਂ ਪੂਰਬੀ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਠੀਕ ਹੈ। ਤੇਰਾਂ ਨੂੰ ਗਤੀ ਉਸ ਤੋਂ ਬਾਅਦ ਵਧਣ ਦੇ ਆਸਾਰ ਨੇ। ਵੇਖ ਸਕਦੇ ਹੋ ਤੇਰਾਂ ਨੂੰ ਕੁਝ ਖੇਤਰਾਂ ਵਿੱਚ ਗਤੀ ਤੀਹ ਤੋਂ ਚਾਲੀ ਜਾਂ ਚਾਲੀ ਤੋਂ ਪੰਤਾਲੀ, ਜੋ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਖਾਸ ਕਰ ਜਿਹੜੇ ਸਰਹੱਦੀ ਇਲਾਕੇ ਪੰਜਾਬ ਦੇ, ਜਿਹੜੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਮੱਧ ਕੇਂਦਰ ਹੋ ਗਿਆ ਤੇ ਕੁਝ ਪਹਾੜਾਂ ਦੇ ਨਾਲ ਲੱਗਦੇ ਖੇਤਰ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਗਤੀ ਜਿਹੜੀ ਵੇਖਣ ਨੂੰ ਮਿਲ ਸਕਦੀ। ਉਸ ਵਾਰ ਚੌਦਾਂ ਨੂੰ ਵੀ ਕੁਝ ਖੇਤਰਾਂ ਵਿੱਚ ਤੇਜ਼ ਜਿਹੜੀ ਹਵਾ ਚੱਲ ਸਕਦੀ ਹੈ, ਯਾਨੀ ਕਿ ਉਸ ਤੋਂ ਬਾਅਦ ਚੌਦਾਂ ਪੰਦਰਾਂ ਦੇ ਕੁਝ ਖੇਤਰਾਂ ਵਿੱਚ ਜਿਹੜੇ ਹਵਾਵਾਂ ਤੇਜ਼ ਜਿਹੜੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ ਤੇ ਸੋਲਾਂ ਨੂੰ ਵੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਯਾਨੀ ਕਿ ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਕੁਝ ਖੇਤਰਾਂ ਵਿੱਚ ਹਵਾ ਦੀ ਗਤੀ ਤੀਹ ਤੋਂ ਲੈ ਕੇ ਪੈਂਤੀ ਜਾਂ ਕੁਝ ਖੇਤਰਾਂ ਵਿੱਚ ਪੱਚੀ ਤੋਂ ਤੀਹ ਜਾਂ ਕੁਝ ਇਲਾਕਿਆਂ ਚਾਲੀ ਤੋਂ ਪੰਤਾਲੀ, ਪੰਜਾਹ, ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਪੂਰਬ ਯਾਨੀ ਕਿ ਪੂਰਬ ਦਿਸ਼ਾ ਤੋਂ ਹਵਾਵਾਂ ਦੀ ਵਾਪਸੀ ਹੋਵੇਗੀ। ਯਾਨੀ ਕਿ ਮੇਨ ਤੌਰ ਤੇ ਆਪਾਂ ਗੱਲ ਕਰੀਏ ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਕਦੇ ਉੱਤਰ ਤੋਂ ਪੱਛਮ, ਕਦੇ ਪੂਰਬ ਤੋਂ, ਕਦੇ ਦੱਖਣ ਪੂਰਬ ਤੋਂ, ਇਸ ਤਰ੍ਹਾਂ ਦੇ ਹਵਾਵਾਂ ਜਿਹੜਾ ਰਲਿਆ ਮਿਲਿਆ ਮਾਹੌਲ ਵੇਖਣ ਨੂੰ ਮਿਲ ਸਕਦਾ। ਕੁਝ ਖੇਤਰਾਂ ਵਿੱਚ ਪੂਰਬ ਦਿਸ਼ਾ ਤੋਂ, ਕੁਝ ਇਲਾਕਿਆਂ ਵਿੱਚ ਉੱਤਰ ਪੱਛਮ ਜਾਂ ਕਦੇ ਉੱਤਰ ਪੱਛਮ ਦਿਸ਼ਾ ਵੱਲ ਚੱਲ ਪਿਆ, ਕਦੇ ਪੂਰਬ ਤੋਂ, ਕਦੇ ਪਹਾੜ ਦੀਆਂ ਹਵਾਵਾਂ, ਕਦੇ ਦੱਖਣ ਪੂਰਬ ਤੋਂ, ਤੇ ਇਸ ਤਰ੍ਹਾਂ ਜਿਹੜਾ ਹਵਾਵਾਂ ਦਾ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ। ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਗਿਆਰਾਂ ਤੇ ਬਾਰਾਂ ਮਾਰਚ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਕੁਝ ਖੇਤਰਾਂ ਵਿੱਚ ਬੱਦਲਬਾਈ ਜ਼ਰੂਰ ਕ੍ਰਾਸ ਕਰ ਸਕਦੀ। ਖਾਸ ਕਰ ਗਿਆਰਾਂ ਮਾਰਚ ਨੂੰ ਕੁਝ ਖੇਤਰਾਂ ਵਿੱਚ ਸੰਘਣੀ ਜਿਹੜੀ ਬੱਦਲਬਾਈ ਕ੍ਰਾਸ ਕਰੇਗੀ, ਪਰ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਨਹੀਂ ਦੇ ਰਹੇ। ਕੁਝ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਕਿਣਮਿਣ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਲਾਗੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਬਾਰਾਂ ਮਾਰਚ ਨੂੰ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਮੇਨ ਤੌਰ ਤੇ ਜਿਹੜੇ ਤੇਰਾਂ ਦੀ ਸਵੇਰ ਤੋਂ ਲੈ ਕੇ ਜਿਹੜਾ ਸਿਸਟਮ ਸ਼ੁਰੂ ਹੋਵੇਗਾ, ਯਾਨੀ ਕਿ ਸਵੇਰ ਤੋਂ ਲੈ ਕੇ ਤੇਰਾਂ ਦੀ ਉਸ ਸੋਲਾਂ ਮਾਰਚ ਦੁਪਹਿਰ ਸ਼ਾਮ ਤੱਕ ਜਿਹੜਾ ਸਿਸਟਮ ਐਕਟਿਵ ਰਹੇਗਾ, ਯਾਨੀ ਕਿ ਜਿਹੜੇ ਦਿਨ ਹੋਣਗੇ, ਘੰਟੇ ਹੋਣਗੇ, ਤੇ ਇਸ ਵਿੱਚ ਜਿਹੜਾ ਸਿਸਟਮ ਐਕਟਿਵ ਰਹਿਣ ਦੇ ਆਸਾਰ ਨੇ। ਤਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕੁਝ ਕੁ ਖੇਤਰਾਂ ਵਿੱਚ ਤੇਰਾਂ ਨੂੰ ਤੇ ਕੁਝ ਖੇਤਰਾਂ ਵਿੱਚ ਚੌਦਾਂ ਨੂੰ ਤੇ ਕੁਝ ਕੁ ਖੇਤਰਾਂ ਵਿੱਚ ਪੰਦਰਾਂ ਜਾਂ ਸੋਲਾਂ ਨੂੰ ਹੋ ਸਕਦਾ ਇੱਕ ਅੱਧੇ ਦਿਨ ਵਿੱਚ ਇਹੋ ਜਿਹਾ ਦਿਨ ਹੋ ਸਕਦਾ, ਖਾਸ ਕਰ ਜਾਂ ਤੇਰਾਂ ਜਾਂ ਚੌਦਾਂ ਜਾਂ ਚੌਦਾਂ ਪੰਦਰਾਂ ਜਾਂ ਪੰਦਰਾਂ ਜਾਂ ਸੋਲਾਂ, ਇਸ ਵਿੱਚ ਇੱਕ ਦਿਨ ਇਹੋ ਜਿਹਾ ਹੋ ਸਕਦਾ ਜਿਸ ਦਿਨ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣ ਸਕਦੇ ਨੇ। ਤੇ ਬਾਕੀ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਜ਼ਿਲ੍ਹੇਵਾਰ ਅਪਡੇਟ ਆਪ ਜਲਦੀ ਨੈਕਸਟ ਵੀਡੀਓ 'ਚ ਅਪਲੋਡ ਕਰਾਂਗੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਜਿਹੜੀ ਸੰਭਾਵਨਾ ਬਣੇਗੀ, ਤੇ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲੇਗੀ। ਤਾਂ ਲਗਾਤਾਰ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਜ਼ਿਲ੍ਹੇਵਾਰ ਅਪਡੇਟ ਆਪਾਂ ਨੈਕਸਟ ਵੀਡੀਓ 'ਚ ਅਪਲੋਡ ਕਰਾਂਗੇ। ਤਾਂ ਉਸ ਤੋਂ ਇਲਾਵਾ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਕੁਝ ਖੇਤਰਾਂ ਵਿੱਚ ਹੋ ਸਕਦਾ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਕੁਝ ਖੇਤਰਾਂ ਵਿੱਚ ਨਿੱਕੀ ਜਾਂ ਕਿਤੇ ਕਿਤੇ ਮੋਟੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤਾਂ ਮੇਨ ਤੌਰ ਤੇ ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਕੁਝ ਇਲਾਕਿਆਂ ਵਿੱਚ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ, ਜਿਸ ਦੀ ਗਤੀ ਤੀਹ ਤੋਂ ਲੈ ਕੇ ਚਾਲੀ ਜਾਂ ਕਿਤੇ ਕਿਤੇ ਚਾਲੀ ਤੋਂ ਪੰਜਾਹ ਜਾਂ ਕੁਝ ਖੇਤਰਾਂ ਵਿੱਚ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਤੇਰਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਕੁਝ ਸਮੇਂ ਲਈ ਜਿਹੜਾ ਪੂਰਬ ਦਿਸ਼ਾ ਤੋਂ ਯਾਨੀ ਕਿ ਪੂਰਾ ਚੱਲ ਪਿਆ, ਕਦੇ ਦੱਖਣ ਪੂਰਬ ਤੋਂ ਤੇ ਕਦੇ ਉੱਤਰ ਪੱਛਮ ਤੋਂ ਤੇ ਕਦੇ ਪਹਾੜ ਦੀਆਂ ਹਵਾਵਾਂ, ਇਸ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਰਲਿਆ ਮਿਲਿਆ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।